ਹੈ ਕਿ ਤੂੰ ਬੰਦਿਆ, ਤੂੰ ਬੰਦਾ ਬਣ ਜਾ। ਗੁਰਬਾਣੀ ਨੇ ਵੀ ਆਖਿਆ ਏ ਕਿ ਇਨਸਾਨ ਇਨਸਾਨ ਬਣ ਜਾ, ਤੈਨੂੰ ਇਨਸਾਨਾਂ ਵਾਲਾ ਜੀਵਨ ਦਿੱਤਾ ਏ, ਪਰ ਤੇਰੇ ਹਾਲਾਤ ਕੀ ਹੋ ਚੁੱਕੇ ਨੇ? ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਪਾਤਸ਼ਾਹ ਕਹਿੰਦੇ ਨੇ ਤੈਨੂੰ ਜੀਵਨ ਤੇ ਇਨਸਾਨਾਂ ਵਾਲਾ ਮਿਲਿਆ ਏ, ਪਰ ਕੰਮ ਤੂੰ ਪਸ਼ੂਆਂ ਵਾਲੇ ਕਰਦਾ ਏ। ਤੈਨੂੰ ਜੀਵਨ ਇਨਸਾਨਾਂ ਵਾਲਾ ਮਿਲਿਆ ਏ, ਪਰ ਤੂੰ ਪਿਓ ਨਾਲ ਬੋਲਣ ਲੱਗਾ ਨਹੀਂ ਵੇਖਦਾ, ਮਾਂ ਦੇ ਨਾਲ ਬੋਲਣ ਲੱਗਾ ਨਹੀਂ ਵੇਖਦਾ, ਭੈਣ ਦੇ ਨਾਲ ਬੋਲਣ ਲੱਗਾ ਨਹੀਂ ਵੇਖਦਾ, ਤੂੰ ਭਾਈ ਦੇ ਨਾਲ ਬੋਲਣ ਲੱਗਾ ਨਹੀਂ ਵੇਖਦਾ। ਤੈਨੂੰ ਜੀਵਨ ਤੇ ਇਨਸਾਨਾਂ ਵਾਲਾ ਦਿੱਤਾ ਸੀ, ਪਰ ਤੂੰ ਨਾਮ ਤੋਂ ਵਿਸਰ ਗਿਆ, ਫਰਜ਼ ਤੋਂ ਵਿਸਰ ਗਿਆ। ਪਾਤਸ਼ਾਹ ਕਹਿੰਦੇ ਤੂੰ ਤੇ ਹਲਕੇ ਕੁੱਤੇ ਦਾ ਜੀਵਨ ਹੰਢਾ ਲਿਆ ਏ। ਗੁਰਬਾਣੀ ਦਾ ਫਰਮਾਨ ਹੈ, ਬਿਨ ਨਾਵੈ ਕੂਕਰ ਹਰਕਾਇਆ। ਜਿਹਦੇ ਕੋਲੇ ਸਮਝ ਨਾ ਆਵੇ, ਅਕਲ ਨਾ ਆਵੇ, ਪਿਓ ਨਾਲ ਗੱਲ ਕਰਨ ਦਾ ਪਤਾ ਨਾ ਹੋਵੇ, ਪਿਓ ਦੇ ਨਾਲ, ਮਾਂ ਦੇ ਨਾਲ, ਭੈਣ ਦੇ ਨਾਲ ਗੱਲ ਕਰਨ ਦਾ ਪਤਾ ਨਾ ਹੋਵੇ, ਬੋਲਣ ਦੀ ਜਾਚ ਭੁੱਲ ਜਾਵੇ, ਸਤਿਗੁਰੂ ਜੀ ਕਹਿੰਦੇ ਇਹ ਤੇ ਹਲਕਾ ਕੁੱਤਾ ਏ। ਤੇ ਜੇਕਰ ਘਰ ਦੇ ਵਿੱਚ ਰੌਲਾ ਹੀ ਪਾਈ ਜਾਵੇ, ਬਿਨਾਂ ਵਜ੍ਹਾ ਹੀ ਬੋਲੀ ਜਾਵੇ, ਤੇ ਸਤਿਗੁਰੂ ਜੀ ਕਹਿੰਦੇ ਨੇ ਇਹ ਤੇ ਕਾਵਾਂ ਦਾ ਜੀਵਨ ਹੰਢਾ ਰਿਹਾ ਏ, ਕਿਉਂਕਿ ਬਿਨਾਂ ਵਜ੍ਹਾ ਤੋਂ ਹੀ ਬੋਲੀ ਜਾਣਾ। ਪਾਤਸ਼ਾਹ ਕਹਿੰਦੇ ਇਨਸਾਨ ਹੈ, ਤੂੰ ਇਨਸਾਨ ਬਣ ਜਾ, ਬੰਦਾ ਏ ਬੰਦਾ ਬਣ ਜਾ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਕਹਿੰਦੇ ਬੰਦਿਆ ਬੰਦਗੀ ਕਰ ਲੈ, ਤੇਰੇ ਦਿਨੋਂ ਦਿਨ ਸਾਹ ਜਿਹੜੇ ਨੇ ਉਹ ਘਟਦੇ ਜਾ ਰਹੇ ਨੇ। ਦਿਨ ਦਿਨ ਔਧ ਬਿਹਾਦ ਹੈ, ਫੂਟੇ ਘਟ ਜਿਉ ਪਾਣੀ, ਜਿਵੇਂ ਘੜੇ ਦੇ ਵਿੱਚ ਬੂੰਦ ਬੂੰਦ ਕਰਕੇ ਪਾਣੀ ਸਿੰਮਦਾ ਏ, ਉਹ ਇੱਕ ਦਿਨ ਖਾਲੀ ਹੋ ਜਾਂਦਾ ਏ, ਤੇ ਮੁੜ ਜਿਹੜਾ ਏ ਘੜੇ ਦੇ ਵਿੱਚ ਤੇ ਪਾਣੀ ਪਾ ਲਓ ਉਹ ਭਰ ਜਾਂਦਾ ਏ। ਪ੍ਰਾਨੀ ਇਸ ਸਵਾਸ ਜਿਹੜੇ ਨੇ ਇਸ ਘੜੇ ਦੇ ਵਿੱਚ ਦੁਬਾਰਾ ਨਹੀਂ ਪੈਣੇ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਣਾ ਨਹੀਂ। ਇੱਕ ਵਾਰੀ ਜੀਵਨ ਹੱਥੋਂ ਨਿਕਲ ਗਿਆ, ਮੁੜ ਕੇ ਨਹੀਂ ਜੇ ਮਿਲਣਾ। ਇਹੀ ਸਮਾਂ ਹੈ ਉਸ ਪਰਮਾਤਮਾ ਦੇ ਨਾਲ ਜੁੜਨ ਦਾ। ਆਓ ਘਰਾਂ ਦੇ ਵਿੱਚ ਸਹਿਜ ਪਾਠ ਆਰੰਭ ਕਰੀਏ, ਨਿਤਨੇਮ ਦੇ ਨਾਲ ਜੁੜੀਏ, ਘਰ ਦੇ ਵਿੱਚ ਜਪਜੀ ਪੜ੍ਹਿਆ ਕਰੀਏ, ਸੰਧਿਆ ਦੇ ਟਾਈਮ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਸੋਧਾ ਰਹਿਰਾਸ ਜੀ ਦਾ ਜਾਪ ਕਰਿਆ ਕਰੀਏ। ਸੰਗਤੀ ਰੂਪ ਦੇ ਵਿੱਚ ਬੱਚਿਆਂ ਨੂੰ ਜਿਹੜਾ ਹੈ ਉਹ ਜਾਪ ਅਸੀਂ ਕਰੀਏ ਤੇ ਸੰਗਤ ਜੀ ਜਿਹੋ ਜਿਹਾ ਵੀ ਅਸੀਂ ਬੱਚੇ ਨੂੰ ਰੰਗ ਚਾੜ੍ਹ ਦੇਵਾਂਗੇ ਉਹ ਚੜ੍ਹ ਜਾਵੇਗਾ। ਸਤਿਗੁਰੂ ਜੀ ਆਖਦੇ ਨੇ ਉਹ ਬੱਬੀਹਾ ਦਿਨ ਰਾਤ ਕੂਕਦਾ ਏ, ਜੋਦੜੀਆਂ ਕਰਦਾ ਏ, ਤੇ ਗੁਰੂ ਪਾਤਸ਼ਾਹ ਵੀ ਦਿਆਲ ਹੋ ਕੇ ਉਹਨੂੰ ਸਵਾਂਤੀ ਬੂੰਦ ਜਿਹੜੀ ਹੈ ਉਹ ਬਖਸ਼ ਦਿੰਦਾ ਏ। ਤੇ ਸਤਿਗੁਰੂ ਆਖਦੇ ਨੇ ਹੇ ਜੀਵਾ, ਤੂੰ ਗੁਰੂ ਦੇ ਘਰ ਵਿੱਚ ਨਿਮਾਣਾ ਹੋ ਕੇ ਆ ਜਾ। ਔਗਣ ਜਿਹੜੇ ਨੇ ਉਹ ਗੁਰੂ ਦੇ ਅੱਗੇ ਪੇਸ਼ ਕਰਦੇ ਕਿ ਮਾਲਕਾ ਮੈਂ ਗੁਨਾਹਾਂ ਦਾ ਭਰਿਆ ਹੋਇਆ ਹਾਂ, ਗੁਰੂ ਪਾਤਸ਼ਾਹ ਮੈਨੂੰ ਜੀਵਨ ਬਖਸ਼ ਦੇ। ਗੁਰਬਾਣੀ ਨੂੰ ਪੜ੍ਹੀਏ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਭੱਟ ਕੀਰਤ ਸਾਹਿਬਾਨ ਗੁਰੂ ਦੇ ਅੱਗੇ ਜੋਦੜੀ ਕਰਦੇ ਨੇ। ਅਸੀਂ ਪੜ੍ਹਦੇ ਹਾਂ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਕੈ ਬਿਖ ਖਾਏ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਏ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲਤ ਜਮ ਤਰਾਸ ਮਿਟਾਏ। ਇਕ ਅਰਦਾਸ ਪਾਠ ਕੀਰਤ ਕੇ, ਗੁਰ ਰਾਮਦਾਸ ਰਾਖੋ ਸਰਣਾਈ। ਗੁਰੂ ਰਾਮਦਾਸ ਰਾਖੋ ਸਰਣਾਈ। ਭੱਟ ਕੀਰਤ ਸਾਹਿਬਾਨ ਗੁਰੂ ਦੇ ਅੱਗੇ ਜੋਦੜੀ ਕਰਦੇ ਨੇ ਕਿ ਹੇ ਮਾਲਕਾ, ਹੇ ਗੁਰੂ ਪਾਤਸ਼ਾਹ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਕਹਿੰਦੇ ਅਸੀਂ ਤੇ ਔਗਣਾਂ ਦੇ ਭਰੇ ਹੋਏ ਆ, ਗੁਨਾਹਾਂ ਦੇ ਭਰੇ ਹੋਏ ਹਾਂ, ਮਾਲਕ ਕਿਰਪਾ ਕਰ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਸਾਡਾ ਤੇ ਜੀਵਨ ਏਦਾਂ ਦਾ ਹੋ ਗਿਆ ਏ, ਇੱਕ ਪਾਸੇ ਅੰਮ੍ਰਿਤ ਹੈ ਤੇ ਇੱਕ ਪਾਸੇ ਬਿਖ ਹੈ। ਬਿਖ ਕਹਿੰਦੇ ਨੇ ਜ਼ਹਿਰ ਨੂੰ, ਤੇ ਗੁਰੂ ਪਾਤਸ਼ਾਹ ਜੀ ਦੇ ਅੱਗੇ ਭੱਟ ਕੀਰਤ ਸਾਹਿਬਾਨ ਕਹਿੰਦੇ ਨੇ, ਮਾਲਕਾ ਅਸੀਂ ਅੰਮ੍ਰਿਤ ਨੂੰ ਛੱਡ ਕੇ ਜ਼ਹਿਰ ਪੀ ਜਾ ਰਹੇ ਹਾਂ, ਅਸੀਂ ਜ਼ਹਿਰ ਹੀ ਇਕੱਠਾ ਕਰੀ ਜਾ ਰਹੇ ਹਾਂ। ਅੰਮ੍ਰਿਤ ਛਾੜ ਬਿਖੈ ਬਿਖ ਖਾਏ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸੋ ਪ੍ਰੇਤ ਲਗਾਏ। ਕਹਿੰਦੇ ਧੀਆਂ ਪੁੱਤਰਾਂ ਨਾਲ, ਘਰ ਵਾਲੀ ਨਾਲ, ਇਹ ਸੰਸਾਰ ਸੰਸਾਰ ਦੇ ਨਾਲ ਮੋਹ ਪਾ ਲਿਆ ਏ, ਪ੍ਰੇਮ ਪਾ ਲਿਆ ਏ। ਮਾਲਕਾ ਅਸੀਂ ਗੁਣਾਂ ਦੇ ਨਾਲੋਂ ਵਿਛੜ ਗਏ ਹਾਂ, ਕਿਰਪਾ ਕਰ, ਸਮਝ ਬਖਸ਼, ਅਕਲ ਬਖਸ਼, ਸਾਨੂੰ ਆਪਣੀ ਸ਼ਰਨ ਦੇ। ਤੇ ਗੁਰੂ ਦੇ ਸ਼ਰਨ ਕੀ ਹੈ? ਗੁਰੂ ਦਾ ਉਪਦੇਸ਼। ਗੁਰੂ ਦੇ ਉਪਦੇਸ਼ ਨੂੰ ਸੱਤ ਕਰਕੇ ਮੰਨ ਲੈਣਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਦੇ ਨਾਲ ਜੁੜੀਏ। ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ, ਸਾਨੂੰ ਗੁਨਾਹਾਂ ਦੇ ਭਰਿਆਂ ਨੂੰ ਬਖਸ਼ ਲੈਣ, ਔਗਣਾਂ ਦੇ ਭਰਿਆਂ ਨੂੰ ਬਖਸ਼ ਕੇ ਗੁਣਾਂ ਦੇ ਨਾਲ ਜਿਹੜੀ ਉਹ ਸਾਡੀ ਸਾਂਝ ਪੈ ਜਾਵੇ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ, ਤਰਸ ਕਰਨ, ਸਾਨੂੰ ਇਸੇ ਤਰ੍ਹਾਂ ਹਰ ਮਹੀਨੇ ਮੱਸਿਆ ਵਾਲੇ ਦਿਨ ਜੁੜਨ ਦਾ ਇਹ ਸੁਭਾਗਾ ਸਮਾਂ ਗੁਰੂ ਪਾਤਸ਼ਾਹ ਜੀ ਬਖਸ਼ ਦੇਣ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜਿਹੜੀ ਇਹ ਆਰੰਭਤਾ ਕੀਤੀ ਗਈ ਹੈ, ਆਉਣ ਵਾਲੀ ਮੱਸਿਆ ਦੇ ਦਿਹਾੜੇ ਨੂੰ ਜੋ ਹੈ ਸੰਗਤ ਦੇ ਸਹਿਯੋਗ ਦੇ ਨਾਲ ਕੋਈ ਰਾਗੀ, ਕੋਈ ਕਥਾਵਾਚਕ ਆਪ ਸਾਧ ਸੰਗਤ ਦੇ ਨਾਲ ਹੀ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਦੀ ਗੱਲ ਸੁਣਾਉਣ ਵਾਲਾ ਕੋਈ ਆਇਆ ਹੋਵੇ ਤੇ ਗੁਆਰੀ ਸੁਣਨ ਵਾਲਾ ਕੋਈ ਨਾ ਹੋਵੇ ਤੇ ਗੁਰੂ ਪਿਆਰੀ।